ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤਿੰਨੇ ਬਾਈ ਤਾਜ਼ੀਆਂ ਸੂਈਆਂ ਵੀਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਾਈ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਮ ਜੱਗੂ ਆ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਆਪਣੇ ਸਲਾਦਪੁਰਾ ਆ ਗਿਆ, ਭਗਤ ਆ ਗਿਆ, ਗੁੰਮਟੀ ਆ ਗਿਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 991477425।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਬਾਈ।
ਕਦੋਂ ਸੂਈ ਹੈ ਵੀਰੇ?
ਇਹ ਪਰਸੋਂ ਸੂਈ ਆ ਬਾਈ।
ਬੱਚਾ ਕੀ ਦਿੱਤਾ ਜੀ?
ਬੱਚਾ ਮਗਰ ਵੱਛੀ ਆ, ਨਾੜੂਆ ਨਾਲ ਆ ਗਿਆ ਬਾਈ।
ਵੱਛੀ ਬੜੀ ਚੰਗੀ ਆ ਨਾ।
ਹਾਂ,
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਆ ਬਾਈ।
ਛੋਟੇ ਕੰਨ ਦੀ ਆ ਗਈ।
ਕਿੰਨਾ ਕੁ ਬੌਲਾ ਬਾਈ ਹੁਣ ਤਿਆਰ?
ਬੋਲਾ ਹੋਊ ਬਾਈ 10 ਕਿਲੋ।
ਓਕੇ ਬਾਈ।
ਹਾਂ,
ਖੋਲੀ ਬਾਈ ਤੋਰੀ ਮਾੜੀ। ਕੱਦ ਚੰਗਾ, ਬਰੀਡ ਚੰਗੀ ਆ, ਗਰਮੀ ਘੱਟ ਮੰਨੂ, ਫੈਂਡ ਫੂੰਡ ਕਰਮ ਵਾਲੀ ਦੀ ਚੰਗੀ ਆਊ, ਫੇਸ ਦੀ ਬਿਊਟੀ ਵੀ ਆ ਜਿਹੜੀ ਕਮਾਲ ਦੀ ਆ ਬਾਈ। ਬਾਕੀ ਗਰਮੀ ਨਹੀਂ ਮੰਨਦੀ ਹਨਾ, ਮੱਝ ਨਾਲ ਦਾ ਦੁੱਧ ਦੇ ਦੇਣਾ।
ਹਾਂ, ਗਰਮੀ ਨਹੀਂ ਮੰਨਦੀ ਬਾਈ।
ਹਾਂ, ਮੱਝ ਨਾਲ ਦਾ ਦੁੱਧ ਦੇ ਦੇਣਾ ਕਰਮ ਵਾਲੀ।
ਬਾਕੀ ਕਾਟ ਕੂਟ ਫੁੱਲ ਆ, ਕੋਈ ਛੋਟੀ ਮੰਨ ਕੇ ਨਾ ਆਵੇ।
ਸਹੀ ਗੱਲ ਆ।
ਹਾਂ, ਬਾਕੀ ਠੰਡੀ ਸੀਲ ਆ ਫੁੱਲ ਪੂਰੀ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਥਣ ਨੇੜ ਤੋਂ ਚੈੱਕ ਕਰਵਾਉਂਦੇ, ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ। ਕਿਆ ਬਾਤ। ਤੇ ਕੀ ਮੁੱਲ ਹੈ ਵੀਰੇ ਜਾਇਜ਼?
ਮੁੱਲ ਬਾਈ ਲੈਣ ਦੇਣ ਹੀ ਹੋਊਗਾ ਬਸ, ਬਾਹਲੀ ਆਪਣੇ ਨਾਲ ਖਿੱਚ ਧੂ ਨਾ ਕਰਨ।
ਓਕੇ,
46,500 ਦੀ ਦੇ ਦਾਂਗੇ ਬਸ।
46,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨ ਤਾਨ ਮਾੜਾ ਮੋਟਾ ਹੀ ਹੋਊਗਾ, ਛੋਟ ਛੱਪਾ ਹੀ ਹੋਊਗਾ। ਮੁੱਲ ਬਾਈ ਕਹਿੰਦਾ ਆਪਾਂ ਖਿੱਚ ਕੇ ਰੱਖਿਆ ਗਾ, ਪਹਿਲਾਂ ਹੀ ਜਾਇਜ਼ ਰੱਖਿਆ ਬਾਈ ਨੇ ਮੁੱਲ। ਬਾਕੀ ਹਾਂ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾਉਂਦਾ।
ਬੱਚਾ ਲਾ ਕੇ ਦਿਖਾ ਦਿੰਦੇ ਆ ਬਾਕੀ ਆਪਾਂ।
ਲੈ ਜਿਵੇਂ ਮਰਜ਼ੀ ਬੱਚਾ ਛੱਡ ਲਾ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ। ਚਵਾਈ ਚੁਵਾਈ ਤਾਂ ਐਨ ਬਾਈ ਕਹਿੰਦਾ ਓਕੇ ਆ, ਨੰਬਰ 1।
ਮੈਂ ਕਿਹਾ ਮੋਗੇ ਆ ਯਾਰ ਬਾਈ, ਚਵਾਈ ਆਪਾਂ ਮਾੜੀ ਲੈਂਦੇ ਨਹੀਂਗੇ।
ਲੈ ਬਾਈ ਜਿਵੇਂ ਮਰਜ਼ੀ ਨਿਆਣਾ ਪਾ ਲਈ, ਕੋਈ ਚੱਕਰ ਹੀ ਨਹੀਂ। ਠੰਡੀ ਬਹੁਤ ਆ ਯਾਰ ਹਨਾ।
ਠੰਡੀ ਠੁੰਡੀ ਫੁੱਲ ਆ ਬਾਈ ਯਾਰ।
ਹਾਂ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ ਬਾਈ,
ਲੈ ਮੈਂ ਕਿਹਾ ਬਾਈ ਯਾਰ ਫੁੱਲ।
ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ। ਕਿਆ ਬਾਤ ਆ ਯਾਰ, ਬਾਹਲਾ ਚੰਗਾ ਚੋਣ ਲੱਗੇ।
ਬਾਕੀ ਵਾਲੇ ਬਾਈ ਬੌਲੇ ਜੀ ਆ ਯਾਰ,
ਲੈ ਮੂਹਰਲੇ ਥਣਾਂ ਚੈੱਕ ਕਰ ਲਓ ਚਵਾਈ, ਕਿਆ ਬਾਤ ਆ ਬਾਈ, ਚੋਣ ਬਾਹਲਾ ਚੰਗਾ ਯਾਰ ਹਨਾ, ਜਮਾ ਚਿੱਟਾ ਦੁੱਧ ਦਿਊ, ਫੈਂਟ ਵਾਲਾ ਦੁੱਧ ਦਿਊ ਕਰਮ ਵਾਲੀ।
ਪੂਰਾ ਪੂਰਾ। ਹਾਂ,
ਬਾਕੀ ਮੁੱਲ ਵੀ ਬਾਈ ਜਮਾ ਜਾਇਜ਼ ਆ, ਆਪ ਆਪਦਾ ਤੋਕੜਾਂ ਹੀ ਵਿਕੀ ਜਾਂਦੀਆਂ ਕਿ ਨਹੀਂ ਜੀ।
ਬਾਕੀ ਪਾਸੇ ਵੀਡੀਓ ਦੇਖ ਲੈਣਾ, ਆਪਣੀ ਵੀਡੀਓ ਦੇਖ ਲੈਣਾ। ਆਪਣਾ ਸਾਰਿਆਂ ਨਾਲੋਂ ਘੱਟ ਰੇਟ ਹੁੰਦਾ, 10,000 ਦਾ ਬੱਟਾ ਹੁੰਦਾ।
ਸਹੀ ਆ ਬਾਈ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ ਬਾਈ।
ਇਹ ਕਦੋਂ ਸੂਈ ਹੈ?
ਇਹਨੂੰ ਹੋ ਗਏ 3-4 ਦਿਨ ਬਾਈ।
ਬੱਚਾ ਕੀ ਹੈ ਜੀ?
ਇਹਦੇ ਮਗਰ ਬੱਸਾ ਆ ਗਿਆ ਬਾਈ।
ਬੱਚਾ ਆ ਗਿਆ, ਠੀਕ।
ਹਾਂ।
ਕਿੰਨਾ ਕੁ ਬੌਲਾ ਜਾਂ ਦੁੱਧ ਹੁਣ ਤਿਆਰ?
ਬੋਲਾ ਬਾਈ 9-10 ਕੇ ਇਹਦੇ ਥੱਲੇ ਹੋਊਗਾ।
ਓਕੇ ਬਾਈ, ਖੋਲ ਦੇ ਮਾੜੀ ਤੋਰ ਦਈਏ।
ਹਾਂ,
ਕੱਦ ਚੰਗਾ, ਪਲੀ ਵੀ ਚੰਗੀ ਆ, ਬਰੀਡ ਚੰਗੀ ਆ, ਸੂਈ ਸਵਾਈ ਆ, ਫੇਸ ਫੂਸ ਬੜਾ ਚੰਗਾ ਕਰਮ ਵਾਲੀ ਦਾ। ਬਰੀਡ ਇਹ ਵੀ ਸੇਮ ਆ, ਮੱਝ ਨਾਲ ਦਾ ਦੁੱਧ ਦੇ ਦੂ, ਫੈਂਟ ਚੰਗੀ ਆਊਗੀ, ਗਰਮੀ ਗੁਰਮੀ ਘੱਟ ਮੰਨੂ, ਮੌਸਮ ਜਿਹੜਾ ਮਰਜ਼ੀ ਆ, ਫੁੱਲ ਕਾਮਯਾਬ ਰਹੂਗੀ ਬਾਈ। ਬਾਕੀ ਤੋਰਾ ਚੈੱਕ ਕਰ ਲਓ, ਪਲੀ ਵੀ ਕਰਮ ਵਾਲੀ ਚੰਗੀ ਆ ਬਾਈ ਲੈ, ਕਿਆ ਬਾਤ ਆ।
ਕੱਦ ਕੁੱਦ ਫੁੱਲ ਆ ਬਾਈ ਕੁਛ।
ਹਾਂ, ਆਰਡਰ ਵੀ ਬੜਾ ਕਮਾਲ ਆ ਕਿ ਨਹੀਂ?
ਹਾਂ, ਠੰਡੀ ਸੀਲ ਆ ਲੈ।
ਥਣ ਹੀ ਬੜਾ ਚੰਗਾ ਲੱਗਿਆ ਬਾਈ, ਨੇੜੇ ਤੋਂ ਚੈੱਕ ਕਰਵਾਉਂਦੇ।
ਹਾਂ ਲੈ ਲੈ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੇ ਵਿੱਚ ਦੇ ਥਣ ਆ ਬਾਈ, ਕਿਆ ਬਾਤ ਆ।
ਹਾਂ,
ਇਹਦਾ ਮੁੱਲ ਵੀਰੇ ਜਾਇਜ਼
ਇਹਦਾ 45,500 ਦੀ ਦੇਣੀ ਆ ਬਸ।
45,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ, ਠੀਕ ਹੈ ਕਿ ਨਹੀਂ? ਮਾਨ ਤਾਨ ਜਿਹੜਾ ਕੋਈ ਚੱਕਰ ਨਹੀਂ, ਮਾੜਾ ਮੋਟਾ ਹੋ ਜਾਊਗਾ ਬਈ, ਮੌਕੇ ਤੇ ਹੋ ਜਾਊਗਾ। ਵੈੜ ਖੈਰ ਚੰਗੀ ਆ, ਸੂਈ ਸਵਾਈ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਦਿੰਦਾ। ਮੁੱਲ ਤਾਂ ਬਾਈ ਦੇ ਜਮਾ ਜਾਇਜ਼ ਹੁੰਦੇ ਆ ਯਾਰ, ਮੁੱਲ ਪਿੱਛੇ ਨਹੀਂ ਕਹਿਣ ਦੀ ਲੋੜ ਕਿ ਨਹੀਂ?
ਹਾਂ, ਮੁੱਲ ਤਾਂ ਆਪਾਂ ਨੂੰ ਯਾਰ ਕਹਿਣ ਦੀ ਲੋੜ ਹੀ ਨਹੀਂ ਗੀ। ਬਾਕੀ ਕੋਈ ਨਹੀਂ ਆਇਆ, ਆਪਾਂ ਮਾਨ ਤਾਨ ਕਰ ਦਿੰਦੇ ਹੁੰਦੇ ਆ, ਬਾਹਲਾ ਨਹੀਂ ਹੁੰਦਾਗਾ ਜਾਣੀ ਕਿ।
ਠੀਕ ਆ।
ਹਾਂ,
ਬਾਕੀ ਜਿਵੇਂ ਮਰਜ਼ੀ ਲੈ ਬਾਈ, ਨਿਆਣਾ ਪਾਲਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਕਰਨਾ।
ਮੈਂ ਕਿਹਾ ਯਾਰ ਕੋਈ ਵਾਸਤੇ ਹੀ ਨਹੀਂ ਯਾਰ ਬਾਈ।
ਲੈ ਬਾਈ ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਚਵਾਈ ਦਾ ਯਾਰ ਹਾਲੇ ਉਤਰੀ ਹੀ ਨਹੀਂ ਵੀ। ਹਾਂ, ਬਾਕੀ ਬਾਈ ਯਾਰ ਸੀਲ ਠੰਡੀਆਂ ਦੀ ਹੁੰਦੀ ਹੈ ਯਾਰ, ਹਨਾ।
ਸਹੀ ਗੱਲ ਆ ਯਾਰ।
ਦੁੱਧ ਦਾ ਚੱਲ ਪਾਈਏ ਘੱਟ ਦੇ ਦੂਗੀ।
ਸਹੀ ਆ, ਉਹ ਤਾਂ ਸੇਵਾ ਦਾ ਬਾਈ ਹਨਾ।
ਲੈ ਹਾਂ ਲੈ,
ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਬਾਈ।
ਨਿਬੜਨ ਵਾਲੀ ਆ, ਮੋਟੀ ਮੋਟੀ ਹੈ ਲੈ।
ਸਹੀ ਗੱਲ ਆ, ਬਾਕੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ।
ਹਾਂ, ਜਿਵੇਂ ਮਰਜ਼ੀ ਯਾਰ ਕੋਈ ਬੱਚਾ ਚੋਈ ਜਾਵੇ।
ਸਹੀ ਆ ਬਾਈ।
ਹਾਂ,
ਅੱਗੇ ਬਾਈ 3 ਨੰਬਰ, ਕਿਹੜਾ ਸੂਆ ਜੀ?
ਇਹ ਪਹਿਲਣ ਆ ਗਈ ਬਾਈ।
ਇਹ ਕਦੋਂ ਸੂਈ ਆ?
ਇਹਨੂੰ ਹੋ ਗਏ 7-8 ਦਿਨ ਹੋ ਗਏ।
ਬੱਚਾ ਕੀ ਆ?
ਇਹਦੇ ਮਗਰ ਬੱਸੀ ਆ ਗਈ ਬਾਈ, ਜਰਸੀ ਦੀ ਆ ਗਈ ਬੱਸੀ।
ਵੱਛੀ ਆ ਗਈ ਬਾਈ। ਸਹੀ ਆ। ਦੁੱਧ ਕਿੰਨਾ ਕਾ ਬਾਈ ਹੁਣ?
ਹਾਂ, ਦੁੱਧ 9 ਕਿਲੋ ਆ ਬਾਈ।
ਠੀਕ ਆ, ਭਾਵੇਂ ਦੋ ਡੰਗ ਚੋਲੇ ਭਾਵੇਂ ਹਨਾ, ਤਾਂ ਵੀ ਕੋਈ ਚੱਕਰ ਹੀ ਨਹੀਂਗਾ।
ਹਾਂ, ਜਿਹੜਾ ਆਪਾਂ ਚਵਾ ਦੇਣਾਗਾ। ਹਾਂ,
ਆਰਡਰ ਕਮਾਲ ਦਾ ਬਾਈ, ਬਹੁਤ ਚੰਗਾ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲ ਦੇ ਬਾਈ, ਤੋਰ ਦੇ ਮਾੜੇ। ਬੈੜ ਚੰਗੀ ਆ, ਸੂਈ ਸਵਾਈ ਆ ਬਾਈ, ਬੱਚਾ ਮਗਰ ਆ ਗਿਆ, ਵੱਛੀ, ਵੱਛੀ ਵੀ ਬਹੁਤ ਚੰਗੀ ਆ। ਵੱਛੀ ਦਾ ਐ ਹੁੰਦਾ ਵੀ ਨਾਲ ਹੀ ਤਿਆਰ ਹੋ ਜਾਂਦੀ ਆ ਸਾਲ ਡੇਢ ਸਾਲ ਨੂੰ। ਬਾਕੀ ਥਣ ਬੜਾ ਚੰਗਾ ਲੱਗਿਆ। ਚਵਾਈ ਕਿਵੇਂ ਆ ਭਰਾ?
ਚਵਾਈ ਤਾਂ ਮੈਂ ਕਿਹਾ ਯਾਰ ਤੈਨੂੰ ਪਤਾ ਹੀ ਹੈ ਡਾਕਟਰ, ਆਪਣੇ ਕਿੰਨੀਆਂ ਵੀਡੀਓ ਪੈ ਗਈਆਂ, ਅੱਜ ਤਾਈਂ ਲਾਂਭਾ ਨਹੀਂ ਆਇਆ ਆਪਾਂ ਨੂੰ।
ਠੀਕ ਆ ਬਾਈ, ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਚਮਕ ਚਮਕ।
ਇਹ ਜਰਸੀ ਦਾ ਕ੍ਰਾਸ ਆ ਗਈ ਬਾਈ।
ਸਹੀ ਆ ਬਾਈ।
ਹਾਂ,
ਇਹਦਾ ਕੀ ਮੁੱਲ ਆ ਜਾਇਜ਼?
ਇਹ 25,500 ਦੀ ਦੇ ਦੇਣੀ ਆਪਾਂ।
25,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਹਾਂ
ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਵੈੜ ਚੰਗੀ ਆ, ਮੁੱਲ ਜਮਾਂ ਜਾਇਜ਼ ਰੱਖਿਆ, ਬੱਚਾ ਵੀ ਮਗਰ ਵੱਛੀ ਆ ਤੇ ਥਣ ਬਹੁਤ ਚੰਗਾ, ਬਾਕੀ ਕੋਈ ਚੱਕਰ ਨਹੀਂ। ਧਾਰਾਂ ਇਹਦੀਆਂ ਹੀ ਬਾਈ ਮਾਰ ਕੇ ਰਖਾ। ਠੰਡੀ ਇਹ ਵੀ ਬਹੁਤ ਹੋਊ ਨਾ।
ਹਾਂ ਹਾਂ ਹਾਂ, ਠੰਡੀਆਂ ਸੀਲ ਆ ਯਾਰ ਆਪਣੀਆਂ ਸਾਰੀਆਂ ਵੈੜਾਂ।
ਠੀਕ ਆ।
ਵੈੜ ਆਪਾਂ ਗਰਮ ਲਿਆਉਂਦੇ ਨਹੀਂਗੇ।
ਲੈ ਠੰਡੀ ਬਹੁਤ ਹੈ ਯਾਰ ਹਨਾ।
ਮੈਂ ਯਾਰ ਠੰਡੀਆਂ ਦਾ ਅੰਤ ਹੀ ਨਹੀਂ ਕੋਈ ਡਾਕਟਰ ਯਾਰ, ਹਾਂ ਕੋਈ ਵਾਸਤਾ ਹੀ ਨਹੀਂਗਾ।
ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀ ਯਾਰ।
ਬਾਕੀ ਬਾਈ 10,000 ਦੀ ਬੱਸੀ ਆ ਮਗਰ।
ਸਹੀ ਗੱਲ ਆ ਬਾਈ।
ਹਾਂ, 13-14,000 ਦੀ ਰਹਿੰਦੀ ਹੈਗੀ ਵੈੜ। ਬਾਕੀ 10-11 ਕਿਲੋ ਦੁੱਧ ਪਿਆਈ ਜਾਣਾ ਇਹਨੇ, ਨਹੀਂ 9 ਕਿਲੋ ਦੁੱਧ ਦਾ ਹੋਣਾਗਾ।
ਠੀਕ ਆ ਬਾਈ। ਉਹ ਮੁੱਲ ਨਹੀਂ ਮਿਲਣੇ, ਆਹ ਮੁੱਲ ਨਹੀਂ ਮਿਲਣੇ।
ਨਾ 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 ਨਾ, ਲੈ
ਲੈ ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਆ ਨਾ ਬਾਈ। ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ।
ਨਾ ਨਾ ਨਾ,
ਮਗਰਲੇ ਥਣਾਂ ਚ ਚੈੱਕ ਕਰ ਲਓ ਚਵਾਈ, ਕਿਆ ਬਾਤ ਆ ਬਾਈ।
ਚੋਈ ਆ ਯਾਰ ਭਲਾਂ ਦੀ, ਲੱਖ ਵਾਲੇ ਨੂੰ ਵੀ ਨਹੀਂ ਲੱਗਦੀ ਚਵਾਈ ਯਾਰ ਇਹ।
ਹਾਂ ਪੂਰੀ ਪੋਲੀ ਆ ਚਵਾਈ ਦੀ। ਤੇ ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।